ਨਾਮ ਯਾਰ ਦਾ, ਕੱਟੜ ਸੁਭਾਅ ਦਾ ਏ ਸ਼ੌਕੀਨ ਠਾਰਦਾ, ਉਹ ਕਾਰਵਾਈ ਪਾਉਂਦਾ ਦਬਕੇ ਨੀ ਮਾਰਦਾ।
ਉਹ ਮੇਰੇ ਨਾਲ ਵਾਅਦੇ ਦਿਲ ਦੀ ਅਟਾਰੀ, ਮੁੱਛਾਂ ਵਾਂਗੂ ਸੋਹਣੀਏ
ਸੰਭਾਲ ਰੱਖੂੰਗਾ, ਹਿੱਕ ਦਾ ਬਣਾ ਕੇ ਤੈਨੂੰ ਵਾਲ ਰੱਖੂੰਗਾ, ਬੱਤੀ ਬੋਰ ਵਾਂਗੂ ਤੈਨੂੰ ਸਾਂਭ ਰੱਖੂੰਗਾ। ਹਿੱਕੜਾ ਬਣਾ ਕੇ ਤੈਨੂੰ ਵਾਲ ਰੱਖੂੰਗਾ, ਤੈਨੂੰ ਸਾਂਭ ਰੱਖੂੰਗਾ।
ਬੱਤੀ ਬੋਰ ਵਾਂਗੂ
ਵਾਹ ਵਾਹ।
ਨਾਮ ਯਾਰ ਦਾ, ਕੱਟੜ ਸੁਭਾਅ ਦਾ ਏ ਸ਼ੌਕੀਨ ਠਾਰਦਾ, ਉਹ ਕਾਰਵਾਈ ਪਾਉਂਦਾ ਦਬਕੇ ਨੀ ਮਾਰਦਾ।
ਉਹ ਮੇਰੇ ਨਾਲ ਵਾਅਦੇ ਦਿਲ ਦੀ ਅਟਾਰੀ, ਮੁੱਛਾਂ ਵਾਂਗੂ ਸੋਹਣੀਏ
ਸੰਭਾਲ ਰੱਖੂੰਗਾ, ਹਿੱਕ ਦਾ ਬਣਾ ਕੇ ਤੈਨੂੰ ਵਾਲ ਰੱਖੂੰਗਾ, ਬੱਤੀ ਬੋਰ ਵਾਂਗੂ ਤੈਨੂੰ ਸਾਂਭ ਰੱਖੂੰਗਾ। ਹਿੱਕੜਾ ਬਣਾ ਕੇ ਤੈਨੂੰ ਵਾਲ ਰੱਖੂੰਗਾ, ਤੈਨੂੰ ਸਾਂਭ ਰੱਖੂੰਗਾ।
ਬੱਤੀ ਬੋਰ ਵਾਂਗੂ
ਵਾਹ ਵਾਹ।